ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਦਾ ਸਾਡਾ ਵਿਸ਼ਾ ਹੈ ਕਿ ਝੋਨੇ ਦੇ ਮਧਰੇਪਨ ਦੇ ਵਿਸ਼ਾਣੂ ਰੋਗ ਦੀ ਰੋਕਥਾਮ ਕਿਵੇਂ ਕਰੀਏ। ਕਿਸਾਨ ਵੀਰੋ, ਝੋਨੇ ਦੀ ਫਸਲ ਦੇ ਉੱਤੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਹਮਲਾ ਕਰਦੀਆਂ ਨੇ, ਕੀੜੇ ਮਕੌੜੇ ਵੀ ਕਰਦੇ ਆ, ਜਿਹਦੇ ਨਾਲ ਕਿ ਪੈਦਾਵਾਰ ਤੇ ਜਿਹੜਾ ਵਾ ਉਹ ਬੁਰਾ ਪ੍ਰਭਾਵ ਪੈਂਦਾ ਵਾ। ਇਹਦੇ ਵਿੱਚ ਜੇ ਦੇਖੀਏ ਤੇ ਪਿਛਲੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨਵੀਂ ਬਿਮਾਰੀ ਜਿਹੜੀ ਸੀ ਉਹ ਪੰਜਾਬ ਦੇ ਵਿੱਚ ਦੇਖੀ ਗਈ ਸੀ, ਜਿਹੜੀ ਕਿ ਇੱਕ ਵਿਸ਼ਾਣੂ ਰੋਗ ਸੀਗਾ। ਵਿਸ਼ਾਣੂ ਦਾ ਮਤਲਬ ਕਿ ਇਹ ਇੱਕ ਵਾਇਰਸ ਰੋਗ ਸੀ, ਜਿਸ ਨੂੰ ਮਧਰੇਪਨ ਦਾ ਵਿਸ਼ਾਣੂ ਰੋਗ ਵੀ ਕਿਹਾ ਗਿਆ। ਸੋ ਕਿਸਾਨ ਵੀਰੋ, ਇਸ ਨੇ ਪੰਜਾਬ ਦੇ ਵਿੱਚ ਝੋਨੇ ਦੀਆਂ ਬਹੁਤ ਸਾਰੀਆਂ ਕਿਸਮਾਂ ਦੇ ਉੱਤੇ ਹਮਲਾ ਕੀਤਾ, ਖਾਸ ਕਰਕੇ ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਇਕੱਤੀ। ਇਸ ਤੋਂ ਇਲਾਵਾ ਇਹ ਬਿਮਾਰੀ ਜਿਹੜੀ ਸੀ ਉਸ ਨੇ ਇੱਕ ਸੌ ਛੱਬੀ, ਸੰਤਾਲੀ ਦੇ ਉੱਤੇ ਬਹੁਤ ਜ਼ਿਆਦਾ ਵਾ ਘੱਟ ਜਿਹੜਾ ਅਸਰ ਕੀਤਾ। ਜਿਹੜੀ ਝੋਨੇ ਦੀ ਲਵਾਈ ਜਿਹੜੀ ਸੀ ਉਹ ਪੱਚੀ ਜੂਨ ਤੋਂ ਬਾਅਦ ਹੋਈ ਸੀਗੀ, ਉਹਦੇ ਤੇ ਵੀ ਬਹੁਤ ਘੱਟ ਦੇਖਿਆ ਗਿਆ। ਜਿਹੜੀ ਅਗੇਤੀ ਦੀ ਲਵਾਈ ਕੀਤੀ ਸੀ ਉਹਦੇ ਉੱਤੇ ਜ਼ਿਆਦਾ ਦੇਖਿਆ ਗਿਆ। ਇਸ ਤੋਂ ਇਲਾਵਾ ਸਿੱਧੀ ਬਿਜਾਈ ਦੇ ਵਿੱਚ ਇਹ ਰੋਗ ਜਿਹੜਾ ਵਾ ਉਹ ਬਿਲਕੁਲ ਹੀ ਨਹੀਂ ਦੇਖਿਆ ਗਿਆ। ਸੋ ਇਸ ਕਰਕੇ ਸਾਨੂੰ ਝੋਨੇ ਦੀ ਫਸਲ ਦਾ ਪਨੀਰੀ ਤਿਆਰ ਕਰਨ ਸਮੇਂ ਹੀ ਧਿਆਨ ਰੱਖਣਾ ਪਊਗਾ। ਖਾਸ ਕਰਕੇ ਪੀ ਆਰ ਇੱਕ ਸੌ ਇਕੱਤੀ ਕਿਸਮ ਜਿਹੜੀ ਆ ਉਹਦਾ ਜ਼ਿਆਦਾ ਧਿਆਨ ਰੱਖਣਾ ਪਏਗਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਵੱਲੋਂ ਪੀ ਆਰ ਇੱਕ ਸੌ ਇਕੱਤੀ ਦੀ ਜਿਹੜੀ ਕਿਸਮ ਦੀ ਜਿਹੜੀ ਬਿਜਾਈ ਜਿਹੜੀ ਆ ਉਹਦੀ ਪਨੀਰੀ ਜਿਹੜੀ ਆ ਉਹ ਕੀਤੀ ਗਈ ਹੈ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਕਾਫੀ ਥਾਂ ਦੇ ਉੱਤੇ ਜਿਹੜਾ ਸੀ ਇਸ ਦਾ ਅਸਰ ਦੇਖਿਆ ਗਿਆ ਸੀਗਾ ਪੀ ਆਰ ਇੱਕ ਸੌ ਇਕੱਤੀ ਤੇ। ਸੋ ਇਸ ਕਰਕੇ ਇਸ ਨੂੰ ਮੱਦੇ ਰੱਖਦਿਆਂ ਹੋਇਆਂ ਸਾਨੂੰ ਪਨੀਰੀ ਤਿਆਰ ਕਰਦੇ ਸਮੇਂ ਹੀ ਜਿਹੜਾ ਵਾ ਇਹਦਾ ਰੋਕਥਾਮ ਜਿਹੜੀ ਉਹ ਕਰਨੀ ਪਊਗੀ, ਤਾਂ ਜੋ ਤੁਸੀਂ ਕਿਸੇ ਵੀ ਇਸ ਰੋਗ ਦੇ ਮਾਰੂ ਪ੍ਰਭਾਵ ਤੋਂ ਆਪਣੇ ਝੋਨੇ ਦੀ ਫਸਲ ਨੂੰ ਬਚਾ ਸਕੋ। ਸੋ ਕਿਸਾਨ ਵੀਰੋ, ਜੇਕਰ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਤੁਸੀਂ ਸਾਰੇ ਜਾਣਦੇ ਆ ਕਿ ਇਹਦੇ ਜਿਹੜੇ ਬੂਟੇ ਜਿਹੜੇ ਸੀ ਪਹਿਲਾਂ ਬਹੁਤ ਗੂੜ੍ਹੇ ਰੰਗ ਦੇ ਹੋ ਜਾਂਦੇ ਸੀ, ਫਿਰ ਉਹ ਪੀਲੇ ਹੋ ਜਾਂਦੇ ਸੀ ਅਤੇ ਫਿਰ ਉਹ ਗਿੱਠੇ ਰਹਿ ਜਾਂਦੇ ਸੀ। ਆਮ ਫਸਲ ਨਾਲੋਂ ਡੇਢ ਗੁਣਾ ਗਿੱਠੇ ਰਹਿ ਜਾਂਦੇ ਸੀ। ਉਹਦੀ ਜੜ੍ਹਾਂ ਜਿਹੜੀਆਂ ਸੀ ਬਿਲਕੁਲ ਨਰਮ ਪੈ ਜਾਂਦੀਆਂ ਸੀ, ਕਾਲੀਆਂ ਹੋ ਜਾਂਦੀਆਂ ਸੀ ਅਤੇ ਜੇਕਰ ਬੂਟੇ ਨੂੰ ਆਪਾਂ ਜਲਦੀ ਪੁ- ਪੁੱਟਦੇ ਸੀ ਤਾਂ ਜਲਦੀ ਪੁੱਟਿਆ ਜਾਂਦਾ ਸੀ, ਕਿਉਂਕਿ ਉਹਦੀ ਜੜ੍ਹਾਂ ਜਿਹੜੀਆਂ ਬਹੁਤ ਕਮਜ਼ੋਰ ਹੋ ਗਈਆਂ ਸੀ। ਉਹਦੇ ਪੱਤਿਆਂ ਦੇ ਉੱਤੇ ਜਦੋਂ ਐਡਵਾਂਸ ਸਟੇਜ ਹੋ ਜਾਂਦੀ ਸੀ ਤੇ ਕਾਲੀਆਂ ਕਾਲੀਆਂ ਧਾਰੀਆਂ ਪੈ ਜਾਂਦੀਆਂ ਸੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਇਸ ਵਿਸ਼ਾਣੂ ਰੋਗ ਦੀ ਜੋ ਪਛਾਣ ਕੀਤੀ ਗਈ, ਉਹ ਸੀਗਾ Southern rice black streaked dwarf virus, ਝੋਨੇ ਦੇ ਮਧਰੇਪਨ ਦਾ ਵਿਸ਼ਾਣੂ ਰੋਗ। ਸੋ ਇਹ ਜਿਹੜੀਆਂ ਨਿਸ਼ਾਨੀਆਂ ਪਿਛਲੇ ਸਾਲ ਦੇਖੀਆਂ ਗਈਆਂ ਸੀਗੀਆਂ, ਸੋ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਜਿਹੜਾ ਵਾ ਸਾਨੂੰ ਹੁਣ ਤੋਂ ਜਿਹੜਾ ਵਾ ਆਪਣੀ ਝੋਨੇ ਦੀ ਪਨੀਰੀ ਦਾ ਨਿਰੀਖਣ ਜਿਹੜਾ ਵਾ ਉਹ ਲਗਾਤਾਰ ਕਰਦੇ ਰਹਿਣਾ ਪਊਗਾ, ਖਾਸ ਕਰਕੇ ਪੀ ਆਰ ਇੱਕ ਸੌ ਇਕੱਤੀ ਦਾ, ਕਿਉਂਕਿ ਜੇਕਰ ਇਸ ਦੀ ਫੈਲਾਅ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਫੈਲਾਉਣ ਦੇ ਵਿੱਚ ਇੱਕ ਖੇਤ ਤੋਂ ਦੂਜੇ ਜਾਂ ਖੇਤ ਦੇ ਵਿੱਚ ਜਾਣ ਦੇ ਵਿੱਚ ਇੱਕ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਵਾ ਉਹਦਾ ਬਹੁਤ ਰੋਲ ਅਦਾ, ਕਿਉਂਕਿ ਉਹ ਇੱਕ ਇਹ ਜਿਹੜਾ ਵਾਇਰਸ ਆ ਇਹ ਕਿਸੇ ਇਨਸੈਕਟ ਦੁਆਰਾ ਹੀ ਦੂਜੇ ਬੂਟਿਆਂ ਤੇ ਜਿਹੜਾ ਤੰਦਰੁਸਤ ਬੂਟੇ ਉਹਨਾਂ ਤੱਕ ਲਿਜਾਇਆ ਜਾਂਦਾ। ਸੋ ਇਸ ਚਿੱਟੀ ਪਿੱਠ ਵਾਲੇ ਟਿੱਡੇ ਨੂੰ ਜਿਹੜਾ ਵਾ ਹੁਣ ਤੋਂ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ ਕਿ ਆਪਾਂ ਉਹਨੂੰ ਜਦੋਂ ਆਪਾਂ ਪਨੀਰੀ ਬੀਜੀ ਆ ਤੇ ਉਹਦੇ ਵਿੱਚ ਲਗਾਤਾਰ ਨਿਰੀਖਣ ਕਰੀਏ। ਸੋ ਇਹਦੇ ਵਿੱਚ ਜੇਕਰ ਐਡਵਾਂਸ ਸਟੇਜ ਹੋ ਜਾਂਦੀ ਆ, ਜਦੋਂ ਮੁੰਜਰਾਂ ਪੈਂਦੀਆਂ ਨੇ ਤਾਂ ਮੁੰਜਰਾਂ ਛੋਟੀਆਂ ਰਹਿ ਜਾਂਦੀਆਂ ਨੇ, ਦਾਣੇ ਫੋਕੇ ਰਹਿ ਜਾਂਦੇ ਆ ਤੇ ਕਈ ਵਾਰੀ ਤਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਕਿ ਉਹਦੇ ਵਿੱਚੋਂ ਜਿਹੜੀ ਮੁੰਜਰਾਂ ਨਿਕਲਦੀਆਂ ਹੀ ਨਹੀਂ ਹੈ ਗੱਭ ਦੇ ਵਿੱਚੋਂ। ਸੋ ਇਸ ਕਰਕੇ ਵੀ ਇਸ ਬਿਮਾਰੀ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਆ ਕਿ ਸਾਡੀ ਪੈਦਾਵਾਰ 'ਤੇ ਜਿਹੜਾ ਬਹੁਤ ਹੀ ਬੁਰਾ ਪ੍ਰਭਾਵ ਪਾਉਂਦੀ ਹੈ ਇਹ ਬਿਮਾਰੀ ਜਿਹੜੀ ਆ, ਕਿਉਂਕਿ ਇਹ ਜਿਹੜੀ ਬਿਮਾਰੀ ਜਿਹੜੀ ਆ ਪਹਿਲੀ ਵਾਰੀ ਦੋ ਹਜ਼ਾਰ ਇੱਕ ਦੋ ਦੇ ਵਿੱਚ ਚਾਈਨਾ ਦੇ ਵਿੱਚ ਦੇਖੀ ਗਈ ਸੀ। ਉਸ ਤੋਂ ਬਾਅਦ ਉਹਦੇ ਲਾਗਲੇ ਲਾਗਲੇ ਦੇਸ਼ਾਂ ਦੇ ਵਿੱਚ ਦੇਖੀ ਗਈ, ਤਾਂ ਦੋ ਹਜ਼ਾਰ ਬਾਈ ਦੇ ਵਿੱਚ ਇਹ ਸਾਡੇ ਭਾਰਤ ਵਿੱਚ, Punjab ਦੇ ਵਿੱਚ, ਹਰਿਆਣੇ ਦੇ ਵਿੱਚ ਦੇਖੀ ਗਈ। ਹੁਣ ਜੇਕਰ ਆਪਾਂ ਰੋਕ ਦੀ ਰੋਕਥਾਮ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਭ ਤੋਂ ਜਿਹੜਾ ਜ਼ਰੂਰੀ ਆ ਜਾਂਦਾ ਕਿ ਕਿਸਮਾਂ ਦੀ ਚੋਣ ਜਿਹੜੀ ਆ ਉਹ ਬੜੀ ਸਾਵਧਾਨੀ ਪੂਰਵਕ ਜਿਹੜੀ ਕਰਨੀ ਪਏਗੀ। ਸੋ ਇਸ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਜਿਹੜੀਆਂ ਪੀ ਆਰ ਇੱਕ ਸੌ ਛੱਬੀ ਆ, ਪੀ ਆਰ ਇੱਕ ਸੌ ਅਠਾਈ ਆ ਜਾਂ ਸੰਤਾਲੀ, ਤੇ ਇਹ ਕਿਸਮਾਂ ਦੇ ਉੱਤੇ ਜਿਹੜਾ ਵਾ ਉਹ ਨਹੀਂ ਵਾਇਰਸ ਆਇਆ, ਤਾਂ ਉਹ ਇਹ ਕਿਸਮਾਂ ਦੀ ਜਿਹੜੀ ਬਿਜਾਈ ਜਿਹੜੀ ਆ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ। ਹਾਈਬ੍ਰਿਡ ਕਿਸਮਾਂ 'ਤੇ ਵੀ ਬਹੁਤ ਜ਼ਿਆਦਾ ਪ੍ਰਭਾਵ ਪਾਇਆ ਸੀ ਇਹਨੇ, ਤਾਂ ਸੋ ਹਾਈਬ੍ਰਿਡ ਕਿਸਮਾਂ ਦਾ ਵੀ ਸੰਕੋਚ ਕਰਨਾ ਚਾਹੀਦਾ ਸਾਨੂੰ।
ਕਿਉਂਕਿ ਕਈ ਥਾਵਾਂ ਤੇ ਹਾਈਬ੍ਰਿਡ ਕਿਸਮਾਂ ਨੇ ਬਹੁਤ ਜ਼ਿਆਦਾ ਜਿਹੜਾ ਵਾ ਉਹ ਨੁਕਸਾਨ ਕਿਸਾਨਾਂ ਦਾ ਕੀਤਾ ਸੀਗਾ। ਸਿੱਧੀ ਬਿਜਾਈ ਜਿਹੜੀ ਆ, ਇਹਦੇ ਤੇ ਬਿਲਕੁਲ ਜਿਹੜਾ ਵਾ ਉਹ ਜਿਹੜੀ ਫਸਲ ਜਿਹੜੀ ਸਿੱਧੀ ਬਿਜਾਈ ਤਕਨੀਕ ਦੇ ਨਾਲ ਬੀਜੀ ਗਈ ਸੀ, ਉਸ ਦੇ ਉੱਤੇ ਪ੍ਰਭਾਵ ਬਿਲਕੁਲ ਨਹੀਂ ਸੀਗਾ। ਸੋ ਇਸ ਦਾ ਮਤਲਬ ਹੈ ਕਿ ਸਾਨੂੰ ਵਾਤਾਵਰਨ ਜਿਹੜੀ ਆ ਪੱਖੀ ਜਿਹੜੀ ਇੱਕ ਤਕਨੀਕ ਆ, ਝੋਨੇ ਦੀ ਸਿੱਧੀ ਬਿਜਾਈ ਜਿਹੜੀ ਆ, ਉਸ ਨੂੰ ਜਿੱਥੇ ਵੀ ਸੰਭਵ ਹੋ ਸਕੇ, ਜਿੰਨੇ ਏਰੀਆ ਦੇ ਵਿੱਚ ਹੋ ਸਕੇ, ਉੱਥੇ ਸਾਨੂੰ ਸਿੱਧੀ ਬਿਜਾਈ ਜਿਹੜੀ ਆ ਉਹ ਕਰਨੀ ਚਾਹੀਦੀ ਆ, ਤਾਂ ਜੋ ਇਸ ਬਿਮਾਰੀ ਤੋਂ ਜਿਹੜਾ ਵਾ ਉਹ ਆਪਣੀ ਫਸਲ ਨੂੰ ਖਾਸ ਕਰਕੇ ਪੀ ਆਰ ਇੱਕ ਸੌ ਇਕੱਤੀ ਨੂੰ ਬਚਾ ਸਕੀਏ। ਨਦੀਨਾਂ ਦਾ ਰੋਕਥਾਮ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਵਾ, ਇਹਦਾ ਅਲਟਰਨੇਟ ਹੋਸਟ ਜਿਹੜਾ ਉਹ ਨਦੀਨ ਨੇ। ਇਹਦਾ ਮਤਲਬ ਕਿ ਉਹਦੀ ਜਿਹੜੀ ਆ ਉਹ ਬਦਲਵਾਂ ਜਿਹੜਾ ਉਹਦਾ ਰਹਿਣ ਦਾ ਟਿਕਾਣਾ ਵਾ ਉਹ ਨਦੀਨ ਨੇ। ਸੋ ਆਪਣੇ ਜਿੱਥੇ ਵੀ ਪਨੀਰੀ ਬੀਜੀ ਆ, ਉਹਦੇ ਖਾਲਾਂ, ਵੱਟਾਂ, ਬੰਨੇ ਉਹਦੇ ਸਾਫ਼ ਹੋਣੇ ਚਾਹੀਦੇ ਆ, ਤਾਂ ਜੋ ਉਹ ਜਿਹੜਾ ਕੀੜਾ ਵਾ, ਟਿੱਡਾ ਜਿਹੜਾ ਵਾ, ਉੱਥੇ ਆਂਡੇ ਨਾ ਦੇ ਸਕੇ। ਸੋ ਇਸ ਕਰਕੇ ਆ ਸਾਡੀ ਵੱਟਾਂ, ਬੰਨੇ, ਜਿਹੜੀ ਤੁਹਾਡੀ ਖਾਲਾਂ ਨੇ, ਉਹ ਬਿਲਕੁਲ ਸਾਫ਼ ਹੋਣੀ ਚਾਹੀਦੀਆਂ ਨੇ, ਉਹਦੇ ਤੇ ਨਦੀਨ ਕੋਈ ਨਹੀਂ ਹੋਣਾ ਚਾਹੀਦਾ। ਸੋ ਜੇਕਰ ਖੇਤ ਵਿੱਚ ਕਿਤੇ ਦਿਖਾਈ ਦਿੰਦਾ ਕੋਈ ਬੂਟਾ ਛੋਟਾ ਹੁੰਦਾ, ਉਹਦਾ ਕੱਦ ਛੋਟਾ ਰਹਿ ਜਾਂਦਾ, ਤਾਂ ਉਸ ਬੂਟੇ ਨੂੰ ਪੁੱਟ ਕੇ ਡੂੰਘਾ ਦਬਾ ਦਿਓ, ਤਾਂ ਜੋ ਉਹਨੂੰ ਗਾਂਹ ਤੱਕ ਜਿਹੜੀ ਨਾ ਫੈਲੇ। ਸੋ ਇਹ ਵੀ ਉਹਦੀ ਰੋਕਥਾਮ ਕੀਤੀ ਜਾਵੇ। ਸੋ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਹੈ ਕਿ ਉਸ ਸਮੇਂ ਜਿਹੜੀ ਪੱਚੀ ਜੂਨ ਤੋਂ ਬਾਅਦ ਜਿਨ੍ਹਾਂ ਨੇ ਲਵਾਈ ਕੀਤੀ ਸੀਗੀ ਝੋਨੇ ਦੀ, ਉਹਦੇ ਉੱਤੇ ਬਹੁਤ ਘੱਟ ਜਿਹੜਾ ਵਾ ਇਸ ਰੋਗ ਦੇ ਜਿਹੜਾ ਵਾ ਉਹ ਪ੍ਰਭਾਵ ਪਿਆ ਸੀਗਾ, ਅਗੇਤੀ ਫਸਲ ਦੇ ਉੱਤੇ ਸੀਗਾ। ਸੋ ਇਸ ਕਰਕੇ ਬਹੁਤਾ ਅਗੇਤਾ ਜਿਹੜਾ ਝੋਨੇ ਲਾਉਣ ਦਾ ਜਿਹੜਾ ਵਾ ਉਹ ਉਹਨੂੰ ਕੋਸ਼ਿਸ਼ ਨਹੀਂ ਕਰਨੀ, ਜਿੰਨੀ ਕੁ ਆਪਾਂ ਸਿਫਾਰਿਸ਼ ਕੀਤਾ ਗਿਆ ਟਾਈਮ ਜਿਹੜਾ ਵਾ ਉਹਦੇ ਮੁਤਾਬਕ ਕਰੀਏ, ਤਾਂ ਜੋ ਸਾਡੀ ਇਹ ਜਿਹੜੀ ਫਸਲ ਜਿਹੜੀ ਝੋਨੇ ਦੀ ਫਸਲ ਜਿਹੜੀ ਆ ਉਹ ਇਸ ਬਿਮਾਰੀ ਤੋਂ ਰਹਿਤ ਰਹਿ ਸਕੇ। ਚਿੱਟੀ ਪਿੱਠ ਵਾਲੇ ਟਿੱਡੇ ਦੀ ਰੋਕਥਾਮ, ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਹੈ ਕਿ ਇਸ ਰੋਗ ਨੂੰ ਪ੍ਰਭਾਵਿਤ ਬੂਟੇ ਤੋਂ ਚੰਗੀ ਫਸਲ ਤੇ ਲਿਜਾਣ ਦੇ ਵਿੱਚ ਇਹ ਕੀੜਾ ਜਿਹੜਾ ਬਹੁਤ ਮਹੱਤਵਪੂਰਨ ਰੋਲ ਅਦਾ ਕਰਦਾ, ਆਪਣੀ ਭੂਮਿਕਾ ਨਿਭਾਉਂਦਾ। ਸੋ ਇਸ ਦੀ ਇਸ ਦਾ ਜਿਹੜੀ ਰੋਕਥਾਮ ਕਰਨੀ ਜਿਹੜਾ ਵਾ ਬਹੁਤ ਜ਼ਰੂਰੀ ਆ। ਹਾਂ, ਇਹ ਕੀੜਾ ਜਿਹੜਾ ਆਮ ਕਰਕੇ ਲਾਈਟ ਵੱਲ ਅਟਰੈਕਟ ਹੁੰਦਾ, ਜਿਹੜੀ ਰੋਸ਼ਨੀ ਹੁੰਦੀ ਹੈ ਉਹਦੇ ਵੱਲ ਆਕਰਸ਼ਿਤ ਹੁੰਦਾ। ਸੋ ਇਸ ਕਰਕੇ ਸਾਨੂੰ ਜਿਹੜੀ ਜਿੱਥੇ ਜਿੱਥੇ ਵੀ ਪਨੀਰੀ ਪੀ ਆਰ ਇੱਕ ਸੌ ਇਕੱਤੀ ਦੀ ਜਾਂ ਹੋਰ ਕਿਸਮਾਂ ਬੀਜੀਆਂ ਗਈਆਂ ਨੇ, ਖਾਸ ਕਰਕੇ ਪੀ ਆਰ ਇੱਕ ਸੌ ਇਕੱਤੀ ਦੇ, ਉੱਥੇ ਟਿਊਬਵੈੱਲਾਂ ਦੇ ਉੱਤੇ ਬਲਬ ਲਾ ਦੇਣਾ ਚਾਹੀਦਾ। ਰਾਤ ਨੂੰ ਜਗਾਓ, ਹੋ ਸਕਦਾ ਕਈ ਵਾਰੀ ਲਾਈਟ ਨਾ ਹੋਵੇ, ਪਰ ਪਤਾ ਲੱਗ ਜੂਗਾ ਵੀ ਜਦੋਂ ਸਵੇਰੇ ਆਪਾਂ ਜਾਵਾਂਗੇ ਤਾਂ ਉਹਦੇ ਜਿਹੜੇ ਹੇਠਲੇ ਜਿਹੜੇ ਨੇ, ਹੇਠਾਂ ਜਿਹੜੇ ਨੇ ਜਿਹੜੇ ਟਿੱਡੇ ਜਿਹੜੇ ਆ ਉਹ ਪਏ ਹੋਣਗੇ ਚਿੱਟੀ ਪਿੱਠ ਵਾਲੇ। ਸੋ ਉਸ ਤੋਂ ਪਤਾ ਲੱਗ ਜਾਂਦਾ ਹੈ ਕਿ ਸਾਡੀ ਪੈਲੀ ਖੇ- ਖੇਤ ਦੇ ਵਿੱਚ ਚਿੱਟੀ ਪਿੱਠ ਵਾਲੇ ਟਿੱਡੇ ਦੀ ਆਮਦ ਜਿਹੜੀ ਹੋਈ ਹੈ ਜਾਂ ਨਹੀਂ ਹੋਈ, ਕਿਉਂਕਿ ਉਹ ਰੋਸ਼ਨੀ ਵੱਲ ਅਟਰੈਕਟ ਕਰਦਾ। ਸੋ ਇਸ ਕਰਕੇ ਆਪਣੇ ਟਿਊਬਵੈੱਲਾਂ ਤੇ ਬਿਜਲੀ ਦੇ ਬਲਬ ਜਿਹੜੇ ਆ ਉਹ ਰਾਤ ਨੂੰ ਜਗਾ ਕੇ ਰੱਖੋ।
ਸੋ ਜਦੋਂ ਫਸਲ ਦੇ ਵਿੱਚ ਆ ਜਾਂਦਾ, ਫਿਰ ਅਸੀਂ ਉਸ ਨੂੰ ਜਿਹੜਾ ਬੂਟਾ ਵਾ, ਜਿੱਥੇ ਤੱਕ ਤੁਹਾਨੂੰ ਲੱਗਦਾ ਕਿ ਇਹ ਪੀਲੇ ਰੰਗ ਦਾ ਦਿਖਦਾ ਵਾ ਜਾਂ ਕੋਈ ਤੁਹਾਨੂੰ ਕੋਈ ਮਾੜੀ ਮੋਟੀ ਵੀ ਨਿਸ਼ਾਨੀ ਦਿਖਦੀ ਆ, ਤਾਂ ਉਸ ਬੂਟੇ ਨੂੰ ਹਿਲਾ, ਮੁੱਢਾਂ ਵਾਲੇ ਪਾਸੇ ਹਿਲਾਓ। ਜੇਕਰ ਤੁਹਾਨੂੰ ਪੰਜ ਜਾਂ ਪੰਜ ਤੋਂ ਵੱਧ ਟਿੱਡੇ ਜਿਹੜੇ ਆ ਉਹ ਪਾਣੀ ਉੱਪਰ ਤਰਦੇ ਦਿਖਾਈ ਦਿੰਦੇ ਆ, ਤਾਂ ਫਿਰ ਸਾਨੂੰ ਉਹ ਜਿਹੜੀ ਕੀਟਨਾਸ਼ਕ ਆ ਉਹਦੀ ਛਿੜਕਾਅ ਜਿਹੜਾ ਵਾ ਉਹ ਕਰ ਦੇਣਾ ਚਾਹੀਦਾ। ਚਿੱਟੀ ਪਿੱਠ ਵਾਲੇ ਟਿੱਡੇ ਦੀ ਰੋਕਥਾਮ ਕਰਨ ਲਈ ਕੋਈ ਵੀ ਇਨਸੈਕਟੀਸਾਈਡ ਜਿਹੜੀ ਅੱਗੇ ਦੱਸੀ ਜਾ ਰਹੀਆਂ ਨੇ, ਉਹਨਾਂ ਵਿੱਚੋਂ ਆਪਾਂ ਛਿੜਕਾਅ ਕਰ ਸਕਦੇ ਹਾਂ। ਇਹਨਾਂ ਦੇ ਵਿੱਚੋਂ ਅੱਸੀ ਗ੍ਰਾਮ ਡਾਈਨਾਈਟ੍ਰੋਫਰੋਨ ਵੀ ਐਸ ਸੀ, ਚਾਰ ਸੌ ਮਿਲੀਲੀਟਰ ਬੈਂਜੋਪਾਇਰੀਮੈਕਸਨ, ਇੱਕ ਸੌ ਵੀਹ ਗ੍ਰਾਮ ਪਾਇਰਮੈਟ੍ਰੋਜਿਨ ਪੰਜਾਹ ਡਬਲਯੂ ਜੀ, ਤਿੰਨ ਸੌ ਮਿਲੀਲੀਟਰ ਫਲੂਪਾਇਰੀਮਿਡ, ਇਹ ਆਪਾਂ ਚਾਰ ਜਿਹੜੀਆਂ ਦਵਾਈਆਂ ਨੇ ਇਹਨਾਂ 'ਚ ਕੋਈ ਆਪਾਂ ਲੈ ਕੇ ਉਹਦਾ ਛਿੜਕਾਅ ਕਰ ਸਕਦੇ ਹਾਂ। ਇਸ ਤੋਂ ਇਲਾਵਾ ਅੱਸੀ ਐਮ ਐਲ ਨਿੰਮ ਆਧਾਰਿਤ ਪੈਸਟੀਸਾਈਡ ਜਿਹੜੀ ਆ ਅਜ਼ੈਟੀਰੈਕਟਨ ਪੰਜ ਪਰਸੈਂਟ, ਉਹਨੂੰ ਸੌ ਲੀਟਰ ਪਾਣੀ ਵਿੱਚ ਘੋਲ ਕੇ ਉਹਦਾ ਵੀ ਛਿੜਕਾਅ ਕਰ ਸਕਦੇ ਹਾਂ, ਜਾਂ ਚਾਰ ਲੀਟਰ ਨਿੰਮ ਦਾ ਘੋਲ ਸੌ ਲੀਟਰ ਪਾਣੀ ਵਿੱਚ ਘੋਲ ਕੇ ਉਹਨੂੰ ਆਪਾਂ ਉਹਦਾ ਵੀ ਛਿੜਕਾਅ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਘੋਲ ਬਣਾਉਣ ਦਾ ਤਰੀਕਾ ਇਹੀ ਹੈ ਕਿ ਚਾਰ ਕਿਲੋ ਨਿੰਮ ਦੇ ਦਰਖਤ, ਨਿੰਮ ਦੇ ਜਿਹੜੇ ਆ ਪੱਤੇ, ਨਮੋਲੀਆਂ, ਟਾਹਣੀਆਂ ਵਗੈਰਾ ਲੈ ਕੇ ਉਸ ਨੂੰ ਦਸ ਲੀਟਰ ਦਸ ਕੁ ਲੀਟਰ ਪਾਣੀ ਵਿੱਚ ਘੋਲ ਕੇ ਉਹਨੂੰ ਚੰਗੀ ਤਰ੍ਹਾਂ ਬੋਇਲ ਕਰੋ। ਉਹਦਾ ਐਕਸਟ੍ਰੈਕਟ ਕੱਢਣ ਵਾਸਤੇ ਉਹਨੂੰ ਨਿਚੋੜ ਕੇ ਉਹਦਾ ਜਿਹੜਾ ਪਾਣੀ ਬਚਦਾ ਵਾ ਉਹਨੂੰ ਸਾਂਭ ਕੇ ਰੱਖ ਲਓ ਅਤੇ ਚਾਰ ਲੀਟਰ ਪਾਣੀ ਜਿਹੜਾ ਚਾਰ ਲੀਟਰ ਘੋਲ ਜਿਹੜਾ ਵਾ ਉਹਨੂੰ ਸੌ ਲੀਟਰ ਪਾਣੀ ਵਿੱਚ ਘੋਲ ਕੇ ਉਹਦਾ ਛਿੜਕਾਅ ਕਰ ਦਈਏ। ਸੋ ਇਸ ਨਾਲ ਵੀ ਜਿਹੜਾ ਵਾ ਉਹ ਜਿਹੜੀ ਕੀੜਾ ਵਾ ਉਹ ਨਹੀਂ ਆਊਗਾ। ਹੁਣ ਪਨੀਰੀ ਦੀ ਗੱਲ ਕਰੀਏ ਤੇ ਪਨੀਰੀ ਜਿਹੜੀ ਸਾਡੀ ਜਿਹੜੀ ਆ ਇਸ ਵੇਲੇ ਦਸ ਤੋਂ ਪੰਦਰਾਂ ਦਿਨ ਦੀ ਹੋ ਗਈ ਆ। ਜਦੋਂ ਵੀਹ ਦਿਨ ਦੀ ਹੋ ਜਾਂਦੀ ਆ, ਆਪਣੀ ਪਨੀਰੀ ਦਾ ਨਿਰੰਤਰ ਨਿਰੀਖਣ ਕਰੋ, ਖਾਸ ਕਰਕੇ ਪੀ ਆਰ ਇੱਕ ਸੌ ਇਕੱਤੀ ਦੀ। ਉਹਦੇ ਵਿੱਚ ਜਿੱਥੋਂ ਵੀ ਕੋਈ ਮਾੜੀ ਮੋਟੀ ਸਮੱਸਿਆ ਤੁਹਾਨੂੰ ਲੱਗਦੀ ਆ, ਕੀੜੇ ਦੀ ਆਮਦ ਲੱਗਦੀ ਆ, ਤੇ ਇਹਨਾਂ ਵਿੱਚੋਂ ਕੋਈ ਜਿਹੜੀ ਇੱਕ ਇਨਸੈਕਟੀਸਾਈਡ ਵੀਹ ਦਿਨ ਦੀ ਜਦੋਂ ਪਨੀਰੀ ਹੋ ਜਾਂਦੀ ਆ ਤਾਂ ਇੱਕ ਛਿੜਕਾਅ ਗੋਲ ਨੋਜ਼ਲ ਦੇ ਨਾਲ ਆਪਾਂ ਕਰ ਦੇਣਾ ਵਾ। ਸੋ ਇਸ ਦੇ ਵਿੱਚ ਜਦੋਂ ਫਸਲ ਦੇ ਵਿੱਚ ਆਉਂਦੀ ਆ ਤਾਂ ਫਿਰ ਜਦੋਂ ਛਿੜਕਾਅ ਕਰਨਾ ਉਹਦਾ ਮੁੱਢਾਂ ਵਾਲੇ ਪਾਸੇ ਹੁੰਦਾ ਏ ਤੇ ਮੁੱਢਾਂ ਵਾਲੇ ਪਾਸੇ ਗੋਲ ਨੋਜ਼ਲ ਨਾਲ ਕਰਨਾ ਵਾ। ਸੋ ਇਸ ਕਰਕੇ ਇਸ ਰੋਗ ਦੀ ਰੋਕਥਾਮ ਕਰਨ ਵਾਸਤੇ ਸਾਨੂੰ ਇਸ ਕੀਟ ਦੀ ਰੋਕਥਾਮ ਜਿਹੜੀ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਇਹ ਇੱਕ ਬੂਟੇ ਤੋਂ ਦੂਜੇ ਬੂਟੇ ਤੇ ਇਸ ਰੋਗ ਨੂੰ ਲਿਜਾਣ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਉਂਦਾ। ਸੋ ਕਿਸਾਨ ਵੀਰੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਹੋਰਨਾਂ ਕਿਸਾਨਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਤੁਸੀਂ ਸਾਡੇ ਇਸ YouTube channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।